ਕੀ ਨਾਮ ਹੈ?
ਲਵਪ੍ਰੀਤ।
ਕਿੱਥੋਂ ਆਇਆ ਲਵਪ੍ਰੀਤ?
ਚੱਕਰਵਾਲ ਝੁੱਗੇ।
ਕਿੰਨੇ ਕੋਲ ਆਇਆ ਹੈ?
ਪੂਜਾ ਲੂਥਰਾ की ऑफिस पे।
ਹਾਂਜੀ, ਕੀ ਕਰਨ ਆਇਆ ਹੈ?
क्रिकेट किट लेने।
ਮੈਡਮ ਨੇ ਕ੍ਰਿਕਟ ਕਿੱਟ ਦੇ ਦੀ?
Yes sir.
ਹੋਰ ਕੀ ਦਿੱਤਾ ਹੈ?
पानी की बोतल।
ਕੀ ਕਹਿਣਾ ਚਾਹੇਗਾ ਦੂਜੇ ਬੱਚਿਆਂ ਨੂੰ?
कि मोबाइल कम देखा करो और ਸਾਡੇ साथ प्ले किया करो।
ਕ੍ਰਿਕਟ ਖੇਡੋ।
Yes sir.
और मैडम ने क्रिकेट किट दे दी है, मैडम के लिए क्या कहना चाहते हो?
मैम को हम धन्यवाद करना चाहते हैं कि हमको क्रिकेट मैच क्रिकेट वो दिए किट।
ठीक है। क्या नाम है बेटा?
पारस।
हाँ जी, कहाँ से आए हो?
चक्रवाल झुग्गे।
कहाँ पे आए हो आप आज?
पूजा लूथरा मैम जी के ऑफिस पे।
क्या करने आए हो?
हम क्रिकेट किट लेने।
हाँ जी, मैडम ने क्रिकेट किट दे दी?
Yes sir.
और क्या दिया है?
और बोतल, पानी की बोतल दिया।
हाँ जी, क्या कहना चाहते हो?
हम पूजा मैम को thank you बोलना चाहते हैं कि हमने उस अ, उन्होंने हमें हमें किट दी।
और और बच्चों को क्या कहना चाहते हो जो मोबाइल देखते हैं ज़्यादा, उनको क्या कहना चाहते हो?
उन्हें कहना चाहते हूँ कि मोबाइल से ज़्यादा सेहत के लिए हानिकारक होता है।
और
और अ, कि मोबाइल कम से कम देखना चाहिए।
और
और उन्हें हमारी तरह क्रिकेट भी खेलना चाहिए।
Thank you.
Thank you.
ਨਮਸਕਾਰ ਜੀ, ਨਮਸਕਾਰ ਜੀ। ਅੱਜ ਚੱਕਰ ਵਾਲੇ ਝੁੱਗੇ ਤੋਂ ਸਾਡੇ ਕੋਲ ਨੰਨੇ ਨੰਨੇ ਬੱਚੇ ਪਹੁੰਚੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਦੇਸ਼ ਦਾ ਭਵਿੱਖ ਸਾਡੇ ਛੋਟੇ ਛੋਟੇ ਬੱਚੇ ਅ, ਖੇਡ ਖੇਡਦੇ ਨੇ। ਬਹੁਤ ਖੁਸ਼ੀ ਵਾਲੀ ਗੱਲ ਹੈ। ਅੱਜ ਮੈਡਮ ਕੋਲ ਆਏ ਨੇ ਕ੍ਰਿਕਟ ਦੀ ਕਿੱਟ ਲੈਣ ਵਾਸਤੇ। ਅ, ਪੂਜਾ ਮੈਡਮ ਦੀ ਗੈਰ ਹਾਜ਼ਰੀ 'ਚ ਅੱਜ ਇਹਨਾਂ ਨੂੰ ਕਿੱਟ ਦਿੱਤੀ ਗਈ ਹੈ। ਪੂਜਾ ਮੈਡਮ ਦੀ ਲੁਧਿਆਣੇ ਡਿਊਟੀ ਲੱਗੀ ਇਲੈਕਸ਼ਨ ਦੇ ਕਰਕੇ, ਇਹ ਉੱਥੇ ਨੇ, ਬਿਜ਼ੀ ਨੇ, ਤੇ ਉਹਨਾਂ ਦੀ ਗੈਰ ਹਾਜ਼ਰੀ 'ਚ ਇਹਨਾਂ ਨੂੰ ਕਿੱਟ ਦਿੱਤੀ ਗਈ ਹੈ ਤੇ ਬਹੁਤ ਵਧੀਆ ਲੱਗਿਆ ਜਦੋਂ ਆਪਾਂ ਦੇਖਦੇ ਕਈ ਕਾਫੀ ਬੱਚੇ ਮੋਬਾਈਲ ਦੇ ਐਡਿਕਟਡ ਹੋ ਚੁੱਕੇ ਨੇ ਤੇ ਮੋਬਾਈਲਾਂ 'ਚ ਟਾਈਮ ਸਪੈਂਡ ਕਰਦੇ ਨੇ, ਉੱਥੇ ਆ ਬੱਚੇ ਖੇਡਾਂ ਖੇਡਦੇ ਨੇ ਤੇ ਬਹੁਤ ਵਧੀਆ ਹੈ। ਤੇ ਐਵੇਂ ਹੀ ਇਹ ਖੇਡਾਂ ਖੇਡਦੇ ਰਹਿਣ ਤੇ ਇਹਨਾਂ ਨੂੰ ਇਹ ਕਿ ਜਿੱਥੇ ਵੀ ਤੁਹਾਨੂੰ ਕੋਈ ਕਿਸੇ ਚੀਜ਼ ਦੀ ਲੋੜ ਹੈ ਤੇ ਪੂਜਾ ਮੈਡਮ ਇਹਨਾਂ ਦੇ ਨਾਲ ਖੜੇ ਨੇ, ਉਹਨਾਂ ਦੀ ਟੀਮ ਸਾਰੀ ਇਹਨਾਂ ਦੇ ਨਾਲ ਖੜੀ ਹੈ ਤੇ ਇਹਨਾਂ ਨੂੰ ਆਉਣ ਵਾਲੇ ਫਿਊਚਰ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਨਾਲ ਇਸ ਤਰ੍ਹਾਂ ਹੀ ਲੱਗੇ ਰਹਿਣ ਤੇ ਆਪਦੇ ਨਾਲ ਹੋਰ ਵੀ ਅ, ਲੋਕ ਹੋਰ ਵੀ ਬੱਚਿਆਂ ਨੂੰ ਨਾਲ ਜੋੜਨ ਤੇ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ। ਧੰਨਵਾਦ।